ਮੈਂ ਅੱਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਸਟੇਜ ਤੇ। ਮੈਨੂੰ ਪਤਾ ਹੈ ਜੋ ਬੀਜਿਆ ਵੱਢਣਾ ਉਹੀ ਪੈਣਾ, ਭਾਵੇਂ ਮੈਂ ਹਾਂ ਭਾਵੇਂ ਉਹ ਤੁਸੀਂ ਹੋ। ਹਾਂਜੀ, ਪਰ ਇੱਕ ਮੈਂ ਬੇਨਤੀ ਇੱਥੇ ਜ਼ਰੂਰ ਕਰਨੀ ਹੈ। ਮੇਰੀ ਬੱਚੀ ਦੇ ਬਾਬਤ ਇੰਨੇ ਅਪਸ਼ਬਦ, ਇੰਨੀਆਂ ਗੰਦੀਆਂ ਗਾਲਾਂ, ਇੰਨੇ ਬੋਲ। ਉਹ ਪਿਆਰਿਓ, ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲਿਓ, ਬਾਬੇ ਨੇ ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿਖਾਈ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਲੋਕਾਂ ਨੂੰ ਸਿੱਖਿਆ ਦੇਣ ਵਾਲੇ ਨੂੰ ਹੀ ਲੋਕ ਕਸੌਟੀ ਤੇ ਚੜਾਉਣ ਲੱਗ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ Punjabi Jeevan ਚੈਨਲ ਨਾਲ ਤੇ ਅੱਜ ਗੱਲ ਕਰ ਰਹੇ ਹਾਂ ਭਾਈ ਅਮਨਦੀਪ ਸਿੰਘ ਬਾਰੇ, ਜਿਸ ਦੀ ਬੇਟੀ ਦੇ ਵਿਆਹ ਦੀਆਂ ਖਬਰਾਂ ਕਾਫੀ ਵਾਇਰਲ ਹੋ ਰਹੀਆਂ ਹਨ। ਭਾਈ ਅਮਨਦੀਪ ਸਿੰਘ ਇੱਕ ਜਾਣਿਆ ਮਾਣਿਆ ਸਿੱਖ ਕੀਰਤਨੀਆ, ਸਿੱਖ ਰਹਿਤ ਦੇ ਬਾਰੇ ਗਿਆਨ ਦੇਣ ਵਾਲਾ ਹੈ, ਪਰ ਜਦੋਂ ਗੱਲ ਉਸ ਦੀ ਧੀ ਦੇ ਵਿਆਹ ਦੀ ਆਈ, ਬਸ ਸੋਸ਼ਲ ਮੀਡੀਆ ਤੇ ਅੱਗ ਵਾਂਗ ਸੁਲਗ ਗਈ। ਕੋਈ ਕਹਿੰਦਾ ਸਾਦੇ ਵਿਆਹ ਦੀ ਗੱਲ ਕਰਨ ਵਾਲੇ ਨੇ ਆਪਣੇ ਘਰ ਤੇ ਉਹ ਸ਼ਾਨੋ ਸ਼ੌਕਤ ਦਿਖਾਈ, ਕੋਈ ਕਹਿੰਦਾ 70 ਲੱਖ ਦੀ ਗੱਡੀ ਦਿੱਤੀ ਤੇ ਕੋਈ ਕਹਿੰਦਾ ਲੋਕਾਂ ਨੂੰ ਕਹਿੰਦਾ ਸਾਦਗੀ ਤੇ ਆਪ ਕਰਿਆ ਇੰਨੀ ਸ਼ਾਨੋ ਸ਼ੌਕਤ ਨਾਲ ਵਿਆਹ। ਪਰ ਸਵਾਲ ਇਹ ਹੈ ਕਿ ਆਖਰ ਅਸੀਂ ਕੌਣ ਹੁੰਦੇ ਹਾਂ ਕਿਸੇ ਦੀ ਨਿੱਜੀ ਜ਼ਿੰਦਗੀ ਦਾ ਪਾਸਾ ਮੁਲਾਂਕਣ ਕਰਨ ਵਾਲੇ? ਅਸਲੀ ਸੱਚ ਜਿਸ ਦੇ ਬਾਰੇ ਕੋਈ ਗੱਲ ਨਹੀਂ ਕਰਦਾ। ਲੋਕਾਂ ਨੂੰ ਸਿੱਖਿਆ ਦੇਣ ਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਪਰਿਵਾਰ ਦੇ ਫੈਸਲੇ ਜ਼ਬਰਦਸਤੀ ਬਦਲ ਦੇਣ। ਅੱਜ ਕੱਲ੍ਹ ਦੇ ਬੱਚੇ ਆਪਣੇ ਢੰਗ ਨਾਲ ਜੀਣਾ ਚਾਹੁੰਦੇ ਹਨ ਤੇ ਮਾਪੇ ਵੀ ਉਹਨਾਂ ਦੀਆਂ ਖੁਸ਼ੀਆਂ ਲਈ ਝੁਕਦੇ ਹਨ। ਧੀ ਨੂੰ ਪਿਆਰ ਨਾਲ ਮਾਪੇ ਜੋ ਵੀ ਦੇਣ, ਉਹ ਰਿਵਾਜ ਵੀ ਹੈ ਤੇ ਹੱਕ ਵੀ। ਸਭ ਤੋਂ ਵੱਡੀ ਗੱਲ, ਜੋ ਅਸੀਂ ਸੁਣਦੇ ਹਾਂ ਅਸੀਂ ਉਹੀ ਤੁਰੰਤ ਫੈਸਲਾ ਬਣਾ ਲੈਂਦੇ ਹਾਂ, ਪਰ ਜੋ ਸੱਚ ਹੈ ਉਹ ਕਦੇ ਨਹੀਂ ਖੋਜਦੇ। ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਸਮਝਣ ਦੀ ਬਜਾਏ ਇਹਨਾਂ ਨੂੰ ਹੀ ਗੁਰੂ ਬਣਾ ਬੈਠੇ। ਸਿੱਖ ਇਤਿਹਾਸ ਬਾਰੇ ਦੱਸਣ ਵਾਲੇ ਟੀਚਰ ਹੁੰਦੇ ਹਨ, ਗੁਰੂ ਨਹੀਂ। ਪਰ ਅਸੀਂ ਜਿੱਥੇ ਕਹਿ ਦਿੱਤਾ ਪੈਸਾ ਪਾ ਦਿੰਦੇ ਹਾਂ, ਜਿੱਥੇ ਕਹਿ ਦਿੱਤਾ ਲੜ ਪੈਂਦੇ ਹਾਂ, ਜਿੱਥੇ ਕਹਿ ਦਿੱਤਾ ਇੱਕ ਦੂਜੇ ਨੂੰ ਦੋਸ਼ੀ ਬਣਾ ਦਿੰਦੇ ਹਾਂ। ਫਿਰ ਕਹਿੰਦੇ ਹਾਂ ਲੋਕਾਂ ਦਾ ਪੈਸਾ ਖਾਂਦੇ ਨੇ। ਭਾਈ, ਜਿਹੜਾ ਪੈਸਾ ਤੁਸੀਂ ਆਪਣੀ ਮਰਜ਼ੀ ਨਾਲ ਦੇ ਰਹੇ ਹੋ, ਉਹ ਕਿਸੇ ਨੇ ਆ ਕੇ ਘਰੋਂ ਨਹੀਂ ਖੋਹਿਆ। ਭਾਈ ਸਾਹਿਬ ਨੇ ਤਾਂ ਫੇਰ ਵੀ ਦਰਬਾਰ ਸਾਹਿਬ ਜਾ ਕੇ ਮਾਫੀ ਮੰਗ ਲਈ, ਪਰ ਅਸੀਂ ਅਜੇ ਵੀ ਭੰਡੀ ਪ੍ਰਚਾਰ ਕਰ ਰਹੇ ਹਾਂ, ਵੀਡੀਓ ਤੇ ਵੀਡੀਓ ਬਣਾ ਰਹੇ ਹਾਂ, ਛੋਟੀਆਂ-ਛੋਟੀਆਂ ਗੱਲਾਂ ਨੂੰ ਪਹਾੜ ਬਣਾਈ ਜਾ ਰਹੇ ਹਾਂ। ਸੱਚ ਤਾਂ ਇਹ ਹੈ, ਅਸੀਂ ਆਪਣੀ ਜ਼ਿੰਦਗੀ ਸਵਾਰਨ ਦੀ ਬਜਾਏ ਦੂਜਿਆਂ ਦੀ ਜ਼ਿੰਦਗੀ ਖੰਗਾਲਣ ਵਿੱਚ ਜ਼ਿਆਦਾ ਦਿਲਚਸਪੀ ਲੈਂਦੇ ਹਾਂ।
ਅਸੀਂ ਨਾ ਕਿਸੇ ਨੂੰ ਉੱਪਰ ਚੜ੍ਹਨ ਦਿੰਦੇ ਹਾਂ ਤੇ ਨਾ ਹੀ ਖੁਦ ਚੜ੍ਹਦੇ ਹਾਂ, ਪਰ ਦੋਸ਼ ਹਮੇਸ਼ਾ ਦੂਜਿਆਂ ਤੇ। ਜੇ ਤੁਹਾਨੂੰ ਇਹ ਵਿਚਾਰ ਚੰਗੇ ਲੱਗੇ ਹੋਣ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਵੀ ਜ਼ਰੂਰ ਔਨ ਕਰਨਾ, ਤਾਂ ਜੋ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।